ਸਾਡੇ ਹਿੰਦੂ ਹੀ ਹਿੰਦੂਆਂ ਦਾ ਵਿਰੋਧ ਕਰਦੇ ਨੇ। ਇੰਨੀ ਤਕਲੀਫ ਉਹਨਾਂ ਅੱਤਵਾਦੀਆਂ ਨੂੰ ਨਹੀਂ ਜਿਹੜੇ ਇਹਨਾਂ ਨੂੰ ਰੋਜ਼ ਧਮਕੀਆਂ ਦਿੰਦੇ ਨੇ। ਤੁਹਾਨੂੰ ਪਤਾ ਹੀ ਆ ਕਿ ਸ਼ਿਵ ਸੈਨਾ punjab ਦਾ ਕੋਈ ਐਸਾ ਦਿਨ ਨਹੀਂ ਜਿਹਦੇ ਨਾਲ ਧਮਕੀਆਂ ਨਾ ਆਉਂਦੀਆਂ ਹੋਵੇ। ਇਹ ਜੇ ਗੱਲ ਕਰਦੇ ਨੇ ਤਾਂ punjab ਦੀ ਗੱਲ ਕਰਦੇ ਨੇ, ਜੇ ਗੱਲ ਕਰਦੇ ਨੇ ਹਿੰਦੂ ਸਮਾਜ ਦੀ ਗੱਲ ਕਰਦੇ ਨੇ। ਹਿੰਦੂ ਸਮਾਜ ਦੀ ਗੱਲ ਕਰਦੇ ਆ ਤਾਂ ਸਾਡੇ ਹੀ ਲੋਕ, ਕੁਝ ਚੁਣਿੰਦੇ ਨਹੀਂ, ਜ਼ਿਆਦਾਤਰ ਲੋਕ ਇਹਨਾਂ ਦਾ ਵਿਰੋਧ ਕਰਦੇ। ਸਾਨੂੰ ਪੁੱਛਦੇ ਨੇ, ਉਹਨੂੰ ਪਾਰਟੀ ਚੋਂ ਕੱਢ ਦੋ, ਉਹ ਬੜਾ ਖਿਲਾਫ ਬੋਲਦਾ। ਮੈਂ ਪੁੱਛਣਾ ਚਾਹੁੰਦਾ, ਕਿਹਨਾਂ ਦੇ ਖਿਲਾਫ ਬੋਲਦਾ? ਚਾਹੇ ਸਾਰਾ ਦੇਸ਼ ਵਿਰੋਧੀ ਹੋ ਜਵੇ, ਅਸੀਂ ਦੇਸ਼ ਦੇ ਖਿਲਾਫ, ਉਹਨਾਂ ਅੱਤਵਾਦੀਆਂ ਦੇ ਖਿਲਾਫ, ਉਹਨਾਂ ਦੇਸ਼ ਧਰੋਹੀਆਂ ਦੇ ਖਿਲਾਫ ਲੜਦੇ ਰਹੇ ਤੇ ਲੜਦੇ ਰਹੇ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਅਮਿਤ ਅਰੋੜਾ, ਸ਼ਿਵ ਸੈਨਾ punjab ਤੋਂ। ਦੋਸਤੋ, ਸਾਡੇ ਵਿੱਚ ਅੱਜ ਸਾਡੇ ਪਾਰਟੀ ਦੇ ਪ੍ਰਮੁੱਖ, ਤੁਸੀਂ ਜਿਹਨੂੰ ਜਾਣਦੇ ਹੀ ਹੋ, ਬੱਬਰ ਸ਼ੇਰ, ਪਾਰਟੀ ਦੇ ਪ੍ਰਮੁੱਖ ਸਾਡੇ ਸੰਜੀਵ ਘਨੌਲੀ ਜੀ ਸ਼ਿਵ ਸੈਨਾ punjab ਤੋਂ ਅੱਜ ਲੁਧਿਆਣਾ ਫੇਰੀ ਤੇ ਆਏ ਨੇ ਔਰ ਲੁਧਿਆਣਾ ਦੇ ਵਿੱਚ ਅੱਜ ਇੱਕ ਹੰਗਾਮੀ ਮੀਟਿੰਗ ਜਿਹੜੀ ਰੱਖੀ ਗਈ ਸੀ, ਚਰਚਾ ਦੇ ਸੁਣਨ ਦੇ ਵਿੱਚ ਘਨੌਲੀ ਸਾਹਿਬ ਨੇ ਦੋ ਸ਼ਬਦ ਇਹੋ ਜਿਹੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨੇ ਨੇ ਜਿਹੜੇ ਕਈ ਕੱਟੜਵਾਦੀਆਂ ਨੂੰ, ਖਾਲਿਸਤਾਨੀਆਂ ਨੂੰ, ਕਈ ਅੱਤਵਾਦੀ, IS ਦੇ ਅੱਤਵਾਦੀਆਂ ਨੂੰ ਬੜੀ ਚੁਭਦੀਆਂ ਨੇ। ਹਾਂਜੀ ਘਨੌਲੀ ਸਾਹਿਬ, ਪਹਿਲਾਂ ਸ਼ੁਰੂਆਤ ਤੁਹਾਡੇ ਤੋਂ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਮੈਂ ਨਿਤਿਸ਼ ਨਾਰੰਗ ਆਪਣੇ ਘਨੌਲੀ ਸਾਹਿਬ ਜੀ ਤੋਂ ਇੱਕ ਨਾ ਗੱਲ ਮੇਰੇ ਦਿਲ 'ਚ ਬੜੇ ਦਿਨਾਂ ਦੀ ਰੁਕੀ ਹੋਈ ਸੀਗੀ, ਅੱਜ ਆਏ ਆ ਮੀਟਿੰਗ ਦੇ ਵਿੱਚ। ਮੈਂ ਇਹ ਪੁੱਛਣਾ ਚਾਹੁੰਦਾ ਵੀ ਪਹਿਲਾਂ ਤਾਂ ਸਾਨੂੰ ਇਹ ਦੱਸੋ, ਅਮਿਤ ਅਰੋੜਾ ਜੀ ਆਪਣੀ ਪਾਰਟੀ 'ਚ ਹੈਗੇ?
ਸਾਡੇ ਸ਼ਿਵ ਸੈਨਾ punjab ਦੇ ਸ਼ੇਰ ਨੇ, ਇਹ ਯੁਵਾ ਚੇਅਰਮੈਨ ਨੇ ਸ਼ਿਵ ਸੈਨਾ punjab ਦੇ।
ਫਿਰ ਮੈਨੂੰ ਇੱਕ ਚੀਜ਼ ਇਹ ਨਹੀਂ ਪਤਾ ਲੱਗਦੀ, ਜਦੋਂ ਅਮਿਤ ਅਰੋੜਾ ਜੀ ਕੋਈ ਲਾਈਵ ਕਰਦੇ ਨੇ, ਕੁਝ ਫੇਸਬੁੱਕ ਤੇ ਪਾਉਂਦੇ ਨੇ, ਦੂਜੇ ਧਰਮ ਵਾਲੇ ਤਾਂ ਘੱਟ ਗਾਲਾਂ ਕੱਢਦੇ ਨੇ, ਇਹ ਆਪਣੇ ਧਰਮ ਵਾਲੇ ਲੋਕਾਂ ਨੂੰ ਕੀ ਤਕਲੀਫ ਆ ਵੀ ਜੇ ਇਹ ਆਪਣੇ ਨੂੰ ਹਿੰਦੂ ਸ਼ੇਰ ਕਹਿੰਦਾ ਵਾ? ਦੇਖੋ, ਇਹ ਕਿਸੇ ਧਰਮ ਖਿਲਾਫ ਤਾਂ ਬੋਲਦਾ ਨਹੀਂ, ਠੀਕ ਆ, ਨਾ ਕਿਸੇ ਮਜ਼ਹਬ ਖਿਲਾਫ ਬੋਲਦਾ, ਇਹ ਆਪਣੀ ਇੱਕ ਆਵਾਜ਼ ਚੱਕਦਾ ਕਿਉਂਕਿ ਇਹ ਅੱਤਵਾਦੀ ਪੀੜਿਤ ਆ, ਠੀਕ ਆ, ਇਹਦੇ ਤੇ ਹਮਲਾ ਹੋਇਆ ਸੀ ਜਿਹੜਾ ਕਿ ਐਨਆਈਏ ਨੇ ਇਹਨੂੰ ਕਲੀਨ ਚਿੱਟ ਵੀ ਦਿੱਤੀ। ਫਿਰ ਜਦੋਂ ਇਹ ਬੋਲਦਾ ਵਾ, ਦੂਜੇ ਧਰਮ ਨਾਲੋਂ ਵੱਧ ਆਪਣੇ ਧਰਮ ਦੇ ਲੋਕਾਂ ਨੂੰ ਕਿਉਂ ਤਕਲੀਫ ਹੁੰਦੀ? ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ।
ਦੇਖੋ, ਬੜੇ ਦੁੱਖ ਦੀ ਗੱਲ ਆ, ਅੱਜ punjab ਦਾ ਕਿਉਂ ਐਸੇ ਹਾਲ ਨੇ? ਕਿਉਂਕਿ ਸਭ ਤੋਂ ਜ਼ਿਆਦਾ ਟੈਕਸ ਹਿੰਦੂ ਸਮਾਜ ਦਿੰਦਾ, ਪਰ ਸਾਡੇ ਜਿਹੜੇ ਹਿੰਦੂ ਆ, ਨਾ ਤਾਂ ਉਹਨੂੰ ਕੋਈ ਪੋਲੀਟੀਕਲ ਪਾਰਟੀ ਇਕੱਠੀ ਹੋਣ ਦਿੰਦੀ। ਸਾਡੇ ਹਿੰਦੂ ਹੀ ਹਿੰਦੂਆਂ ਦਾ ਵਿਰੋਧ ਕਰਦੇ ਨੇ। ਇੰਨੀ ਤਕਲੀਫ ਉਹਨਾਂ ਅੱਤਵਾਦੀਆਂ ਨੂੰ ਨਹੀਂ ਜਿਹੜੇ ਇਹਨਾਂ ਨੂੰ ਰੋਜ਼ ਧਮਕੀਆਂ ਦਿੰਦੇ ਨੇ। ਤੁਹਾਨੂੰ ਪਤਾ ਹੀ ਆ ਕਿ ਸ਼ਿਵ ਸੈਨਾ punjab ਦਾ ਕੋਈ ਐਸਾ ਦਿਨ ਨਹੀਂ ਜਿਹਦੇ ਨਾਲ ਧਮਕੀਆਂ ਨਾ ਆਉਂਦੀਆਂ ਹੋਵੇ। ਪਰ ਸਾਡੇ ਸਮਾਜ ਦੇ ਲੋਕ, ਜਿਨ੍ਹਾਂ ਵਾਸਤੇ ਮੈਂ ਪੁੱਛਣਾ ਚਾਹੁੰਦਾ, ਕਿਆ ਪਰਸਨਲ ਲੜਾਈ ਲੜਦੇ ਨੇ? ਇਹ ਜੇ ਗੱਲ ਕਰਦੇ ਨੇ ਤਾਂ punjab ਦੀ ਗੱਲ ਕਰਦੇ ਨੇ, ਜੇ ਗੱਲ ਕਰਦੇ ਨੇ ਹਿੰਦੂ ਸਮਾਜ ਦੀ ਗੱਲ ਕਰਦੇ ਨੇ। ਸਾਡੇ ਹਿੰਦੂ ਸਮਾਜ ਦੀ ਗੱਲ ਕਰਨਾ ਮਾੜੀ ਗੱਲ ਆ? ਅੱਜ ਉਹਨਾਂ ਅੱਤਵਾਦੀਆਂ ਨੂੰ ਛੁਡਾਉਣ ਵਾਸਤੇ, ਜਿਨ੍ਹਾਂ ਨੇ ਨਿਰਦੋਸ਼ ਲੋਕਾਂ ਨੂੰ ਬੱਸਾਂ ਚੋਂ ਕੱਢ ਕੱਢ ਕੇ ਮਾਰਿਆ, ਉਹਨਾਂ ਵਾਸਤੇ ਧਰਨੇ ਲੱਗੇ ਜਾ ਰਹੇ ਨੇ, ਉਹਨਾਂ ਦੀ ਚਰਚਾ ਕੀਤੀ ਜਾ ਰਹੀ, ਉਹਨਾਂ ਦਾ ਸਮਰਥਨ ਦਿੱਤਾ ਜਾ ਰਿਹਾ, ਸਾਰਾ ਦੇਸ਼ ਉਹਨਾਂ ਦੇ ਹੱਕ 'ਚ ਖੜਾ। ਜੇ ਇਹ ਹਿੰਦੂ ਸਮਾਜ ਦੀ ਗੱਲ ਕਰਦੇ ਆ ਤਾਂ ਸਾਡੇ ਹੀ ਲੋਕ, ਕੁਝ ਚੁਣਿੰਦੇ ਨਹੀਂ, ਜ਼ਿਆਦਾਤਰ ਲੋਕ ਇਹਨਾਂ ਦਾ ਵਿਰੋਧ ਕਰਦੇ। ਸਾਨੂੰ ਪੁੱਛਦੇ ਨੇ, ਉਹਨੂੰ ਪਾਰਟੀ ਚੋਂ ਕੱਢ ਦੋ, ਉਹ ਬੜਾ ਖਿਲਾਫ ਬੋਲਦਾ। ਮੈਂ ਪੁੱਛਣਾ ਚਾਹੁੰਦਾ, ਕਿਹਨਾਂ ਦੇ ਖਿਲਾਫ ਬੋਲਦਾ? ਕਿਆ ਇਹ ਆਪਣੇ ਧਰਮ ਦੀ ਚੰਗੀ ਗੱਲ ਬੋਲ ਨਹੀਂ ਸਕਦਾ? ਕਿਆ ਇਹ ਜੈਕਾਰੇ ਨਹੀਂ ਲਾ ਸਕਦੇ? ਕਿਆ ਆਪਣੇ ਦੇਵੀ ਦੇਵਤਿਆਂ ਦੀ ਰਿਸਪੈਕਟ ਵਾਸਤੇ ਬੋਲ ਨਹੀਂ ਸਕਦੇ? ਜਦ ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲਦੇ, ਜੇ ਕੋਈ ਸਾਡੇ ਖਿਲਾਫ ਬੋਲਦਾ, ਜੇ ਅਸੀਂ ਵਿਰੋਧ ਕਰਦੇ ਤਾਂ ਅਸੀਂ ਮਾੜੇ ਆ? ਤਾਂ ਅਮਿਤ ਅਰੋੜਾ ਮਾੜਾ ਹੈ?
ਮੈਂ ਉਹੀ ਕਹਿ ਰਿਹਾ, ਅੱਜ ਵੀ ਇਹਨਾਂ ਨੂੰ ਜੇਲ੍ਹਾਂ 'ਚੋਂ ਫੋਨ ਆਉਂਦੇ ਨੇ, ਜਿਹੜੇ ਮੁੱਦੇ 'ਚ ਕੱਲ ਗਵਰਨਰ ਸਾਹਿਬ ਨੂੰ ਮਿਲ ਕੇ ਵੀ ਆਏ ਨੇ।
ਦੇਖੋ ਵੀ ਸਾਡੇ ਸਰਕਾਰ ਨੇ ਕੀ ਕਰਨਾ, ਇਹ ਜੇਲ੍ਹਾਂ 'ਚੋਂ ਅੱਤਵਾਦੀਆਂ ਦੇ ਫੋਨ ਆ ਰਹੇ ਨੇ, ਪੁਲਿਸ ਨੂੰ ਟਰੇਸ ਕਰਾਤਾ, ਡੀਜੀ ਸਾਹਿਬ ਨੂੰ ਕਹਿਤਾ, ਗਵਰਨਰ ਸਾਹਿਬ ਤੱਕ ਨੂੰ ਕਹਿਤਾ, ਪਰ ਫੇਰ ਵੀ punjab ਦੇ ਵਿੱਚ ਹਿੰਦੂ ਸਮਾਜ ਲਈ ਕੋਈ ਸਮਾਜ ਨਹੀਂ ਇਕੱਠਾ ਹੁੰਦਾ, ਕੋਈ ਲੋਕ ਨਹੀਂ ਇਕੱਠੇ ਹੁੰਦੇ। ਸਾਡੇ ਲੋਕ ਵਿਰੋਧ ਕਰਨ ਵਾਸਤੇ ਤਾਂ ਬੜੇ ਫੋਨ ਆਉਂਦੇ ਨੇ, ਕਦੀ ਹਮਦਰਦੀ ਲਈ ਖੜਾ, ਕਦੀ ਸਮਰਥਨ ਲਈ ਖੜਾ। ਮੈਂ ਪੁੱਛਣਾ ਚਾਹੁੰਦਾ, ਥੋੜੇ ਦਿਨ ਪਹਿਲਾਂ ਇੱਕ ਮੰਦਰ ਦੀ ਆਵਾਜ਼ ਲੈ ਕੇ ਤੁਸੀਂ ਗਏ ਸੀ, ਤਾਂ ਤੁਹਾਡੇ ਗਨਮੈਨ ਵਿਡਰਾ ਕਰ ਲਏ।
ਹਾਂਜੀ,
ਇੱਕ ਮੰਦਰ ਦੇ ਵਿੱਚ ਜੁੱਤੀਆਂ ਲੈ ਕੇ ਬੇਅਦਬੀ ਕੀਤੀ ਜਾ ਰਹੀ ਆ, ਜੇ ਉਹਦੇ ਵਿਰੋਧ ਦੇ ਵਿੱਚ ਸਾਡੇ ਸਮਾਜ ਦੇ, ਸਿਰਫ ਸਮਾਜ ਦੇ ਨਹੀਂ, ਸ਼ਿਵ ਸੈਨਾ ਦੇ ਲੋਕ ਜੇ ਗਏ ਤਾਂ ਉੱਥੇ ਪਰਚਾ ਨਹੀਂ ਦਰਜ ਹੋ ਰਿਹਾ। ਜੇ ਧੱਕਾ ਕੀਤਾ, ਥਾਣੇ ਦੇ ਬਾਹਰ ਨਾਰੇ ਲਾਏ ਤਾਂ ਕਹਿੰਦੇ ਤੁਸੀਂ ਨਾਰੇ ਕਿਉਂ ਲਾਏ ਆ? ਸਾਡੇ ਬੰਦਿਆਂ ਨੂੰ ਇਨਾਮ ਦਿੱਤਾ, ਉਹਨਾਂ ਦੇ ਗਨਮੈਨ ਵਿਡਰਾ ਕਰ ਲਏ। ਮੈਂ ਪੁੱਛਣਾ ਚਾਹੁੰਦਾ, ਦੂਏ ਪਾਸੇ ਜਿਹੜਾ ਲੋਕ ਅੱਤਵਾਦੀ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਕਦੀ ਸਾਡੇ ਮੰਦਰਾਂ ਦੇ ਖਾਲਿਸਤਾਨ ਲਿਖਿਆ ਜਾਂਦਾ, ਸਾਡੇ ਸ਼ੋਭਾ ਯਾਤਰਾ ਤੇ ਤੇਜ਼ਾਬ ਸੱਟਿਆ ਜਾਂਦਾ, ਸਾਡੇ ਮੰਦਰਾਂ 'ਚ ਬੇਅਦਬੀ ਕੀਤੀ ਜਾਂਦੀ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਕਿਉਂ? ਇਹਦਾ ਕਾਰਨ ਇਹੀ ਹੈ ਵੀ ਅਜਿਹੇ ਜਿਹੜੇ ਲੋਕ ਦੇਸ਼ ਹਿੱਤ ਲਈ, ਸਮਾਜ ਲਈ ਬੋਲਦੇ ਨੇ, ਉਹਨਾਂ ਨੂੰ ਦਬਾਇਆ ਜਾਵੇ। ਸਾਡੇ ਕੌਮ ਦੇ ਲੋਕ ਵੀ ਉਹਨਾਂ ਦੀ ਸਪੋਰਟ ਕਰਦੇ ਨੇ। ਅਸੀਂ ਪੁੱਛਣਾ ਚਾਹੁੰਦੇ ਆ ਕਿ ਕਿੰਨੇ ਕੁ ਲੋਕ ਅੱਜ ਦੇਸ਼ ਵਾਸਤੇ ਮਰਨ ਨੂੰ ਤਿਆਰ ਨੇ, ਸਮਾਜ ਵਾਸਤੇ ਮਰਨ ਨੂੰ ਤਿਆਰ ਨੇ, ਆਪਣੇ ਧਰਮ ਲਈ। ਸ਼ਿਵ ਸੈਨਾ punjab ਨੇ ਆਪਣਾ ਝੰਡਾ ਚੱਕਿਆ, ਚਾਹੇ ਸਾਰਾ ਦੇਸ਼ ਵਿਰੋਧੀ ਹੋ ਜਵੇ, ਅਸੀਂ ਦੇਸ਼ ਦੇ ਖਿਲਾਫ, ਉਹਨਾਂ ਅੱਤਵਾਦੀਆਂ ਦੇ ਖਿਲਾਫ, ਉਹਨਾਂ ਦੇਸ਼ ਦਰੋਹੀਆਂ ਦੇ ਖਿਲਾਫ ਲੜਦੇ ਰਹੇ ਤੇ ਲੜਦੇ ਰਹਾਂਗੇ।